ਪੁਲਿਸ ਦੇ ਵਿੱਚ ਜਿਵੇਂ ਪੁਲਿਸ ਦੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 2001 ਦੇ ਵਿੱਚ ਵੀ 80000 ਨਫਰੀ ਸੀ ਅੱਜ ਲਗਭਗ 23 ਸਾਲਾਂ ਬਾਅਦ 2024 'ਚ ਵੀ 80000 ਹੈ ਨਵੇਂ ਭਰਤੀ ਜੋ ਰਟਾਇਰ ਹੁੰਦੇ ਨੇ ਭਾਈ 200 ਦੇ ਨੇੜੇ ਤੇ ਡੇ ਰਟਾਇਰ ਹੁੰਦੇ ਆ ਇੱਕ ਸਾਲ 'ਚ ਉਹਨੇ ਘਰ ਲੈਨੇ ਆ ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਹੋ ਰਹੀਆਂ ਔਰ ਸਭ ਤੋਂ ਮੈਂ ਜਦੋਂ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਆਏ ਸੀ ਹੁਣ ਪਿਛਲੇ ਦਿਨੀ ਉੱਥੇ ਵੀ ਮੈਂ ਇਹ ਗੱਲ ਉਠਾਈ ਸੀ ਕਿ ਪੰਜਾਬ ਜਿਹੜੀ ਸਟੇਟ ਹੈ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਹੈ 30 ਤੋਂ 35% ਪੁਲਿਸ ਸਾਡੀ ਬੀਐਸਐਫ ਨਾਲ ਮਿਲ ਕੇ ਕੰਮ ਕਰਦੀ ਹੈ ਮਤਲਬ ਪੁਲਿਸਿੰਗ ਨਹੀਂ ਕਰਦੀ ਉਹਨਾਂ ਨਾਲ ਕਦੇ ਡਰੋਨ ਆ ਗਿਆ ਜੀ ਕਦੇ ਪਠਾਨਕੋਟ ਚ ਛੱਕੀ ਦੇਖੇ ਗਏ ਜੀ ਤਲਾਸ਼ੀਆਂ ਲਓ ਜੀ ਇੱਥੇ ਹੁਣ ਸਾਰੇ ਪਿੰਡਾਂ ਦੀਆਂ ਖੇਤਾਂ ਦੀਆਂ ਵਿਹਾਰ ਦੀ ਪੁਲਿਸ ਵਿਹਾਰ ਵਾਸਤੇ ਸਿਰ ਵਿਹਾਰ ਦਾ ਕੰਮ ਦੇਦੀ। ਯੂਪੀ ਦੀ ਪੁਲਿਸ ਯੂਪੀ ਦਾ ਦੇਖਦੀ। ਪਰ ਪੰਜਾਬ ਦੀ ਪੁਲਿਸ ਚੋਂ 30% ਪੁਲਿਸ 35% ਪੁਲਿਸ ਜਿਹੜੀ ਆ ਪੰਜ-ਸੱਤ ਜ਼ਿਲ੍ਹਿਆਂ ਚ ਨੈਸ਼ਨਲ ਸਿਕਿਉਰਿਟੀ ਦਾ ਕੰਮ ਕਰ ਰਹੀ ਹੈ। ਅਸੀਂ ਕਹ ਜੀ ਤਨਖਾਹ ਅਸੀਂ ਦਿੰਨੇ ਆ। ਕੰਮ ਲੈ ਰਹੇ ਆ ਪੈਰਾਮਿਲਟਰੀ ਦਾ ਇਹਨਾਂ ਤੋਂ। ਪਰ ਸਾਨੂੰ ਇਹ ਵੀ ਇਹ ਵੀ ਕੰਪਨਸੇਸ਼ਨ ਦਿਓ। ਪਲੱਸ ਜੇ ਮੈਂ ਕਿਸੇ ਇੰਡਸਟਰੀਲਿਸਟ ਨੂੰ ਲੈ ਕੇ ਆਉਣਾ ਪੰਜਾਬ ਚ ਆ ਜਾਂਦਾ ਉਹ ਵੀ ਠੀਕ ਹੈ ਜੀ ਤੁਸੀਂ ਚੰਗਾ ਵਧੀਆ ਗਵਰਨੈਂਸ ਦੇ ਰਹੇ ਹਾਂ ਕੋਈ ਖੱਜਲ ਖਵਾਰੀ ਨਹੀਂ ਹੈਗੀ ਆ ਜਾਣੇ ਅਸੀਂ ਫੈਕਟਰੀ ਲਾ ਲੈਨੇ ਜਦੋਂ ਮੈਂ ਉਹਨੂੰ ਕਹਿਣਾ ਕਿ ਉਹਨੇ ਫੈਕਟਰੀ ਨੂੰ ਵਧਾ ਲਾ ਵੱਡੀ ਗੱਲ ਆ ਤੋ ਕਹਿੰਦਾ ਮੈਂ ਕਠੂਏ ਜਾਊਂਗਾ ਜਦ ਵੱਦੀ ਜਾਊਂਗਾ ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕ 7 ਬਣਾ ਲਿਆ ਉੱਥੇ ਦੇਤੀਆਂ ਛੋਟਾਂ ਸਾਨੂੰ ਤਾਰਾਂ ਦੇ ਵਿੱਚ ਘੇਰ ਲਿਆ ਇਧਰ 532 ਕਿਲੋਮੀਟਰ ਤਾਰ ਇਧਰ ਹੈ ਇਧਰ ਕਨੌਰੀ ਲੱਗੀ ਹੋਈ ਹੈ ਇਹਦਾ ਸ਼ੰਭੂ ਤੇ ਸਾਨੂੰ ਤਾਰਾਂ ਲਾ ਕੇ ਆਲੇ ਦੁਆਲਿਆਂ ਸਾਨੂੰ ਕਹਿੰਦੇ ਤੱਕੀ ਕਰਕੇ ਦਿਖਾਓ ਸਾਨੂੰ ਵੀ ਉਹੀ ਛੋਟਾ ਦੇ ਦਿਓ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਨੇ ਅਸੀਂ ਤਰੱਕੀ ਕਰਕੇ ਦਿਖਾ ਦਾਂਗੇ ਤੁਹਾਨੂੰ ਪੰਜਾਬੀ ਆ ਪੂਰੀ ਦੁਨੀਆ 'ਚ ਕਾਮਯਾਬ ਆ ਜਿੱਥੇ ਵੀ ਜਾਈਏ ਕਾਮਯਾਬ ਹੁੰਨੇ ਆ ਤੇ ਤੁਹਾਨੂੰ ਪੰਜਾਬੀ ਫੇਲ ਪੰਜਾਬੀ ਨਹੀਂ ਮਿਲੂਗਾ ਸਕਸੈਸਫੁਲ ਪੰਜਾਬੀ ਨੇ ਪੂਰੀ ਦੁਨੀਆ 'ਚ ਵਸਦੇ ਨੇ ਸਵਿਸ਼ ਕਰਕੇ ਬਜਟ ਹੈ ਦੇਸ਼ ਦਾ ਬਜਟ ਦੇ ਵਿੱਚ 1 ਰੁਪਈਆ ਨਹੀਂ ਰੁਪਈਆ ਤਾਂ ਛੱਡੋ ਨਾ ਹੀ ਨਹੀਂ ਲਿਆ ਪੰਜਾਬ ਵੀ ਇੱਕ ਸਟੇਟ ਹੈਗੀ ਹੈ ਤੁਸੀਂ ਟ੍ਰੇਨ ਦੇ ਥ्रू ਹੀ ਨਾ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੱਕ ਵੀ ਜਿਹੜੀ ਆ ਉਹ ਉਹਦਾ ਟਾਈਮ ਬਦਲ ਰਿਹਾ ਜਿਹੜੀ ਕਿ ਬਾਇਆ ਪੰਜਾਬ ਜਾ ਰਹੀ ਹੈ ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ ਪੰਜਾਬ ਦਾ ਨਾਂ ਹੀ ਨਹੀਂ ਵਿੱਚ ਇੱਕ ਉਹ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ ਹਰ ਰੋਜ਼ ਤਰੰਗੇ 'ਚ ਲਿਫਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ ਤੇ ਉਹ ਉਹਨੂੰ ਤੁਸੀਂ 1 ਰੁਪਈਆ ਨਹੀਂ ਦੇ ਰਹੇ ਉਹਦਾ ਨਾਂ ਹੀ ਨਹੀਂ ਲੈ ਰਹੇ ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਅ ਪ੍ਰੇਡ 'ਚੋਂ ਕੱਢ ਦਿੰਨੇ ਹੋ ਰਿਜੈਕਟ ਕਰ ਦਿੰਨੇ ਹੋ ਤੇ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ। ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ। ਜਦੋਂ ਕਿਹਾ ਸੀਗਾ ਕਿ ਅੰਦਰੇ ਪੰਡਾਰ ਪਰਦੇ ਨੇ ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ ਪੰਜਾਬੀਆਂ ਨੇ ਜਿੰਨੀ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਹਰੀ ਕ੍ਰਾਂਤੀ ਤਾਂ ਸਾਨੂੰ ਮਹਿੰਗੀ ਪੈ ਗਈ ਜੀ। 7-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ। ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਸਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣੇ ਕਰਨਾ ਪੈ ਰਿਹਾ ਓ ਸਟੇਟ ਨੂੰ ਜਿਹਦਾ ਨਾਮ ਪਾਣੀਆ ਤੇ ਆ ਪੰਜ ਆਬ ਪੰਜ ਪਾਣੀ ਔਰ ਉਹਦੇ ਚ ਵੀ ਸਮੰਗੀ ਜਨੇ ਰੋੜਾ ਪਾਈ ਜਨੇ ਆ ਆ ਦਿਓ ਜੀ ਸਾਨੂੰ ਉਹ ਦਿਓ ਸੋ ਇਸ ਕਰਕੇ ਪੰਜਾਬ ਦਾ ਪੱਖ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ ਕੇ ਰੱਖਦਾ ਔਰ ਕਿਉਂਕਿ ਮੈਂ ਕੱਲੀ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਆਇਆ ਮਾਲਵਾ ਨਹਿਰ ਬਣੂਗੀ 149 ਕਿਲੋਮੀਟਰ ਲੰਬੀ ਹਰੀਕੇ ਤੋਂ ਜਾਊਗੀ ਬਿਲਕੁਲ ਰਾਜਸਥਾਨ ਦੇ ਉਹ ਮਿੱਡੂ ਖੇੜਾ ਮਾਣੀ ਖੇੜਾ ਉਧਰਲੇ ਪਿੰਡਾਂ ਤੱਕ ਜਾ ਕੇ ਐਂਡ ਹੋਊਗਾ 50 ਫੁੱਟ ਉਪਰੋਂ ਚੜਾਈ 12 ਫੁੱਟ ਡੰਗਾਈ 23000 ਕਿਊਸਿਕ ਪਾਣੀ ਜਾਊਗਾ ਲਗਭਗ ਸਵਾ 500 ਮੋਗੇ ਹੋਣਗੇ 521 ਮੋਗੇ 2 ਲੱਖ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਪਾਣੀ ਮਿਲੂਗਾ ਜੀ ਇਹ ਇਹ ਗੱਲ ਇਹਨਾਂ ਨੇ 30 40 ਸਾਲ ਪਹਿਲਾਂ ਕਰ ਦੇਣੀ ਚਾਹੀਦੀ ਸੀ ਪਤਾ ਨਹੀਂ ਕਿਉਂ ਨਹੀਂ ਸੋਚੀ ਪਰ ਕਿਉਂ ਸੋਚਣ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ ਉਹਨਾਂ ਨੇ ਮੋਗਿਆਂ ਤੋਂ ਕੀ ਲੈਣਾ ਜੀ ਇਹ ਤਾਂ ਫਿਰ ਮੋਗਿਆਂ ਵਾਲੀ ਜਾਣ ਸਕਦਾ ਨਾ ਜਿਹੜਾ ਇੱਕ ਇੱਕ ਮਿੰਟ ਵਾਸਤੇ ਉੱਥੇ ਖੜਾ ਹੁੰਦਾ ਕਿ ਇੱਕ ਮਿੰਟ ਮੇਰਾ ਬੱਦ ਨਾ ਜਾਵੇ ਜਾਂ ਇੱਕ ਮਿੰਟ ਮੇਰਾ ਘਾਟ ਨਾ ਜਾਵੇ ਪਾਣੀ ਦਾ ਇਹ ਤਾਂ ਉਹਨੂੰ ਦਰਦ ਦਾ ਪਤਾ ਹੋ ਸਕਦਾ ਨਾ ਸੋਚਿਂਦਾ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਨੇ ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਸੋ ਅਸੀਂ ਅਸੀਂ ਆਏ ਥੱਲੋਂ ਆ ਅਸੀਂ ਤਾਂ ਮੋਗਿਆਂ ਨੇ ਆ ਜੀ ਸੋ ਕੱਸੀਆਂ ਰਜਵਾਹੇ ਰਵਾਈਵ ਕਰ ਰਹੇ ਆ ਪੰਜਾਬ ਆਪਣਾ ਪਾਣੀ ਬਿਲਕੁਲ ਵਧੀਆ ਤਰੀਕੇ ਨਾਲ ਵਰਤ ਜਦੋਂ ਮੈਂ ਸੋਚ ਚੁੱਕੀ ਸੀ 21% ਪਾਣੀ ਯੂਜ਼ ਕਰ ਰਹੇ ਸੀ ਅੱਜ 70 ਤੇ ਪਹੁੰਚਿਆ ਹੈ ਇਹ ਸਿਰਫ ਜਦੋਂ 90 ਤੇ ਪਹੁੰਚ ਗਏ ਕਿੰਨੇ ਟਿਊਬਲ ਬੰਦ ਹੋ ਜਾਣਗੇ ਟਿਊਬਲ ਬੰਦ ਹੋਣਾ ਥੱਲੋਂ ਪਰ ਧਰਤੀ 'ਚੋਂ ਪਾਣੀ ਬਚੂਗਾ ਪਾਣੀ ਉੱਪਰ ਆਊਗਾ ਪਾਣੀ ਦਾ ਟੇਬਲ ਬਿਜਲੀ ਬਚੂਗੀ ਇਹ ਗੱਲਾਂ ਤਾਂ ਕਦੇ ਸੋਚਿਆ ਹੀ ਨਹੀਂ ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ ਤੁਸੀਂ ਐਂ ਕਰੋ ਦਰਾਖਤਾਂ ਦੀਆਂ ਵੋਟਾਂ ਬਣਾ ਦਿਓ ਹਰੇਕ ਟਾਲੀ ਨੂੰ ਹਰੇਕ ਕਿਕਰ ਨੂੰ ਕੋਈ ਨਾ ਕੋਈ ਲੀਡਰ ਚੇਮੜਿਆ ਮੈਂ ਦਿਖਾਉਂਗਾ ਵੀ ਉਹਨੂੰ ਐਂ ਕਹਿੰਦੇ ਵੀ ਤੇਰੇ ਨਾਲ ਤਾਂ ਬਹੁਤ ਪੁਰਾਣਾ ਰਿਸ਼ਤਾ ਹੈ ਮੇਰਾ ਪਰਦਾਦਾ ਤੇਰੇ ਤੁੱਕਿਆਂ ਦਾ ਚਾਰ ਪਾਉਂਦਾ ਰਿਹਾ ਤੇ ਤੇਰੇ ਕਿਕਰ ਤੋਂ ਜੱਫੀ ਪਾ ਲੈਣਗੇ ਕਿ ਜੇ ਵੋਟਾਂ ਹੋਣ ਇਹਨਾਂ ਦੀਆਂ ਦਰਾਖਤਾਂ ਦੀਆਂ ਇਦਾਂ ਹੀ ਇਦਾਂ ਹੀ ਨਹਿਰਾਂ ਕੱਸੀਆਂ ਚ ਨੌਂਦੇ ਦਿਖਾਉਂਗਾ ਇਹਨਾਂ ਨੂੰ ਮੈਂ ਵੀ ਮੇਰਾ ਦਾਦਾ ਵੀ ਇੱਥੇ ਨਾ ਹੁੰਦਾ ਰਿਹਾ ਬਸ ਤੂੰ ਵੋਟਾਂ ਪਾ ਦੇ ਪਰ ਕਿਉਂਕਿ ਦਰਾਖਤਾਂ ਦੀਆਂ ਤੇ ਨਹਿਰਾਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ ਤਾਂ ਕਰਕੇ ਮੁੱਦਾ ਨਹੀਂ ਹੈਗਾ ਇਹ ਪਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ ਜੇ ਪੰਜਾਬ ਦੇ ਵਿੱਚ ਮੈਨੂੰ ਇੰਨਾ ਵੱਡਾ ਬਾਣ ਲੋਕਾਂ ਨੇ ਦਿੱਤਾ ਤਾਂ ਮੈਂ ਇਹ ਚੀਜ਼ਾਂ ਘਟੋ-ਘਟ ਬਚਾਵਾ ਵੀ ਤੇ ਇਹਨਾਂ ਨੂੰ ਲੋਕ ਲਹਿਰ ਵੀ ਬਣਾਵਾ ਕਿ ਆਪਾਂ ਇਕੱਠੇ ਹੋ ਕੇ ਦਰਖਤ ਲਾਈਏ ਆਪਾਂ ਆਪਣੇ ਪਾਣੀ ਦੀ ਸਾਂਭ ਸੰਭਾਲ ਕਰੀਏ ਠੀਕ ਹੈ ਨਾ ਨਹੀਂ ਤਾਂ ਆਉਣ ਆਣੀਆਂ ਪੀੜ੍ਹੀਆਂ ਲਾਂਬੇ ਦੇਣਗੀਆਂ ਕਿ ਤੁਸੀਂ ਉਦੋਂ ਕੀ ਕਰਦੇ ਰਹੇ